ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਬੇਨਤੀ ਕਰਨੀ ਹੈ ਸਾਡੇ ਗ੍ਰੰਥੀ ਸਿੰਘ ਵੀਰਾਂ ਨੂੰ।
ਸਾਂਝਾ ਸਾਹਿਬ
ਸ਼ਿਕਾਇਤ ਆਉਂਦੀ ਹੈ ਗ੍ਰੰਥੀ ਸਿੰਘਾਂ ਦੀ ਵੀ ਗ੍ਰੰਥੀ ਸਿੰਘਾਂ ਦਾ ਸਤਿਕਾਰ ਸੰਗਤ ਨਹੀਂ ਕਰਦੀ। ਨਾ ਭਾਈ, ਸੰਗਤ ਸਤਿਕਾਰ
ਸਾਹਿਬ ਹਮਾਰਾ,
ਗੁਰੂ ਕਾ ਵਜ਼ੀਰ ਜਾਣ ਕੇ ਤੇ ਜਿਹੜੇ ਸਾਡੇ ਵਰਗੇ ਨੌਜਵਾਨ ਨੇ ਉਹਨਾਂ ਦਾ ਆਪਦੇ ਬੱਚਿਆਂ ਵਾਂਗੂ ਸੰਗਤ ਸਤਿਕਾਰ ਕਰਦੀ ਹੈ, ਪ੍ਰੇਮ ਕਰਦੀ ਹੈ। ਕਈ ਦਿਨਾਂ ਦੀ ਸਿਹਤ ਸੀ ਜਿਹੜੀ ਢਿੱਲੀ ਸੀ, ਭਾਵੇਂ ਦਵਾਈ ਬੂਟੀ ਬਾਬਾ ਜੀ ਨੇ ਵੀ ਦਵਾਈ ਸੀ ਸਾਨੂੰ, ਅਸੀਂ ਆਪ ਵੀ ਬਹੁਤ, ਸਾਡੇ ਮਾਤਾ ਪਿਤਾ ਨੇ ਦਵਾਈ ਬੂਟੀ ਦਵਾਈ ਹੈ, ਪਰ ਫੇਰ ਵੀ ਸਿਹਤ ਸੀ ਜਿਹੜੀ ਉਹ ਢਿੱਲੀ ਰਹੀ, ਛਾਤੀ ਸੀ ਜਿਹੜੀ ਉਹ ਜਕੜੀ ਪਈ ਸੀ, ਠੰਡ ਲੱਗ ਗਈ। ਤੇ ਕਿਸੇ ਪਰਿਵਾਰ ਨੇ, ਕਿਸੇ ਬੀਬੀ ਨੇ ਦੱਸਿਆ, ਸਿੰਘਾਂ ਨੇ ਆ ਕੇ ਕਹਿੰਦੇ ਬਾਬਾ ਜੀ ਵੀ ਤਿੰਨ ਚਾਰ ਦਿਨਾਂ ਦੀ ਉਹ ਜਿਹੜੀ ਮਾਤਾ ਹੈ ਉਹ ਨੋਟ ਕਰ ਰਹੀ ਹੈ ਵੀ ਤੁਸੀਂ ਢਿੱਲੇ ਹੋ ਤੇ ਠੀਕ ਨਹੀਂ ਹੋਏ। ਤੇ ਬੀਬੀ ਕਹਿੰਦੀ ਵੀ ਬਾਬਾ ਜੀ ਨੇ ਕਾੜਾ ਬਣਾ ਕੇ ਨਹੀਂ ਪੀਤਾ, ਨਹੀਂ ਤਾਂ ਲੋਟ ਹੋ ਜਾਂਦੇ। ਇਸ ਕਰਕੇ ਚਲੋ ਬਾਬਾ ਜੀ ਤਾਂ ਖਿਆਲ ਵਿੱਚ ਹੈ ਨਹੀਂ। ਤੇ ਬੀਬੀ ਨੇ ਬੜੇ ਪਿਆਰ ਦੇ ਨਾਲ ਆਪਦੇ ਬੱਚਿਆਂ ਦੇ ਵਾਂਗੂ, ਭਾਵੇਂ ਗੱਲ ਇਹ ਬਹੁਤੀ ਵੱਡੀ ਨਹੀਂ ਹੈ, ਸਾਡੇ ਵਾਸਤੇ ਵੱਡੀ ਹੈ। ਆ ਵੇਖੋ, ਤੁਲਸੀ ਤੇ ਕਾੜੇ ਦਾ ਸਮਾਨ, ਛੁਹਾਰੇ ਆਦਿਕ, ਹੋਰ ਜਿਹੜੀਆਂ ਗਰਮ ਚੀਜ਼ਾਂ ਚਾਹ ਪਾਣੀ ਦੇ ਵਿੱਚ ਜਾਂ ਕਹਿ ਦਈਏ ਕਾੜੇ ਵਿੱਚ ਪੈਂਦੀਆਂ, ਉਹ ਚੀਜ਼ਾਂ ਭੇਜੀਆਂ ਨੇ ਵੀ ਬਾਬਾ ਜੀ ਛੇਤੀ ਤੋਂ ਛੇਤੀ ਠੀਕ ਹੋ ਜਾਣ ਤੇ ਦਰਬਾਰ ਸਾਹਿਬ ਦੀ ਜਿਹੜੀ ਸੇਵਾ ਹੈ ਬੜੇ ਚਾਅ ਉਤਸ਼ਾਹ ਪ੍ਰੇਮ ਦੇ ਨਾਲ ਤੰਦਰੁਸਤੀ ਦੇ ਵਿੱਚ ਆ ਕੇ ਬਾਬਾ ਜੀ ਕਰਨ।
ਰੁੱਤ ਸੁਹਾਵੀ
ਸੋ ਭਾਈ ਸੰਗਤ ਸਤਿਕਾਰ ਵੀ ਬਥੇਰਾ ਕਰਦੀ ਹੈ, ਸਤਿਕਾਰ ਬੰਦਾ ਕਰਾਉਣ ਵਾਲਾ ਹੋਣਾ ਚਾਹੀਦਾ।
ਜੋ ਤੇਰੀ
ਸੋ ਭਾਈ ਆਪਦਾ ਮਾਣ ਸਤਿਕਾਰ ਹੈ ਜਿਹੜਾ ਉਹ ਬਰਕਰਾਰ ਰੱਖੋ, ਵਧੀਆ ਚੜ੍ਹਦੀ ਕਲਾ ਦੇ ਨਾਲ, ਖੁਸ਼ੀਆਂ ਦੇ ਨਾਲ ਮਹਾਰਾਜ ਦਰਬਾਰ ਦੀ ਸੇਵਾ ਕਰੋ। ਸੰਗਤ ਕੋਈ ਘਾਟ ਨਹੀਂ ਛੱਡਦੀ, ਬਥੇਰਾ ਪ੍ਰੇਮ ਕਰਦੀ ਹੈ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।